ਗੱਲ ਬਣੀ ਯਾਰ ਕਿਸੇ ਬੰਨੇ।
ਓ ਯਾਰ ਇੰਨਾ ਧੱਕਾ ਕਿਉਂ ਕਰੀਦਾ ਹੁੰਦਾ ਯਾਰ?
ਕੀ ਕਹਿਤਾ
ਨਹੀਂ ਅਗਲੇ ਨੂੰ ਪੁੱਗਦੇ ਹੈਗੇ। ਉਹ
ਓ ਸਾਡੇ ਬਾਈ ਕਰਤਾ ਬਾਈ ਨੇ।
ਤੁਸੀਂ 25,000 ਦੇ ਦਿਓ, ਤੁਸੀਂ ਮੰਨ ਲਓ, ਤੁਸੀਂ ਦੇ ਦਿਓ, ਠੀਕ ਹੈ ਯਾਰ।
ਹਾਂ ਹਾਂ, ਜਮੀ ਉਹ ਕਰੀ ਇਹਨਾਂ ਤੂੰ ਤਾਂ ਬਹੁਤ ਪੈਸੇ ਲੱਗ ਗਏ ਤੈਨੂੰ।
ਤੂੰ ਜਾ ਠੇਕਾ ਲਾਉਣ ਲੱਗ ਗਿਆ ਬੱਕਰੀ ਆ ਕਿਹੜੀ ਗੱਲ? ਤੂੰ ਠੇਕਾ ਕਾਹਤੋਂ ਲਾਉਣਾ ਯਾਰ?
30,000। ਇੱਕ ਮਿੰਟ,
ਹੈਂ,
ਅਗਲੇ ਨੂੰ 25 ਦਾ ਪੈ ਜਾਣਗੇ, ਅਗਲੇ ਨੂੰ 25 ਜੀ ਪੈ ਜਾਣਗੇ।
ਸੇਕੇ ਵਾਲੀ ਗੱਲ ਨਹੀਂ, ਇਹਦਾ ਕੋਈ ਪੁੱਗਦੀ ਨਹੀਂ ਹੈਗੇ, ਧੱਕਾ ਕਿਉਂ
ਉਹ ਕਾਹਨੂੰ ਯਾਰ,
ਉਹ ਤੇਰਾ ਚੱਲ ਚੱਲ ਫੜ
ਚੱਕ ਲੈ ਐ ਹੁੰਦੇ ਆ।
ਵਾਹ ਭਾਈ,
ਬਣ ਗਿਆ ਕੰਮ।
ਹੋ ਗਿਆ ਸੌਦਾ ਰਾਤ ਆ।
ਕਿੰਨੇ ਦੇ ਕਰੇ ਨੇ ਹੁਣ?
23 ਦੇ 23 ਦੇ।
23,000 ਦੇ।
ਤੂੰ ਆਇਆ ਨਾ ਨਾ ਕਰ ਯਾਰ, ਤੂੰ ਠੇਕਾ ਲੱਗ ਗਿਆ ਲਾਉਣ ਇਹ ਗੱਲ ਕਿਹੜੀ ਹੋਈ?
ਉਹ ਕੀ ਉਹ ਲੈ ਨਹੀਂ ਲੈਤੇ ਹੁਣ ਤੁਹਾਨੇ ਐ ਦੱਸ ਮੈਨੂੰ, ਲੈ ਨਹੀਂ ਹੈਗੇ ਯਾਰ, ਧੱਕੇ ਨਾਲ ਖੋਈ ਜਾਂਦੇ ਤੁਸੀਂ ਉਹੀ ਖਾਮ ਖਾਈ।
ਲੈ ਤਾਂ ਫਿਰ ਹੁਣ ਤੇਰੇ ਯਾਰ ਤੇ ਲੈ ਲੈ। ਉਹ ਧੱਕੇ ਨਾਲ ਕਿਉਂ ਖੋਨੇ ਯਾਰ?
ਜਦੋਂ ਪਾਲਦੇ ਨੇ ਫੇਰ ਪਤਾ ਲੱਗਦਾ ਵੀਰੇ, ਸਾਰੇ ਪਾਲਦੇ ਨੇ, ਪਤਾ ਹੀ ਆ।
ਉਹ ਮੈਂ ਤਾਂ ਯਾਰ ਅਸੀਂ
ਓਏ ਇੱਕ ਮਿੰਟ, ਤੂੰ ਇੱਕ ਬਾਲਦਾ
ਫਿਰ ਇਹ ਕੋਈ ਬਾਹਲਾ ਮਾਲ ਮੁੱਲ ਮੰਨਿਆ ਗਿਆ।
ਉਹ ਫੇਰ ਵਿਕ ਹੀ ਗਏ ਨੇ।
ਮੈਂ ਤਾਂ ਮੈਸਾਂ ਦਾ ਵਪਾਰ ਕਰਦਾ, ਮੈਂ ਤਾਂ
ਕਿੰਨਾ ਕੁ ਫਰਕ ਆ ਫਿਰ?
ਕੋਈ ਨਹੀਂ, ਕੋਈ ਨਹੀਂ ਵੀਰੇ, ਪਿਆਰ ਮੁਹੱਬਤ ਦੇ ਨਾਲ ਗੱਲ ਕਰੋ। ਮੰਡੀ ਆ ਜਿਹੜੇ ਉੱਚੀ ਜਾਓ ਆਪਣੇ ਲਗਾਓ।
ਇਹ
ਮੈਂ ਤਾਂ ਮੈਸਾਂ ਦਾ ਵਪਾਰ
ਉਹ ਬਾਈ ਤੋਂ ਫੜ ਲਾ
ਕੋਈ
ਕਰਦਾ, ਮੈਂ ਤਾਂ
500।
ਨਹੀਂ, ਕੋਈ ਨਹੀਂ, ਕੋਈ ਨਹੀਂ।
ਕੁਦਰਤੀ ਉਹੀ ਬਸ ਵਿਚਾਲੇ ਮੈਂ ਯਾਰ ਕੀ
ਹੋਰ ਕੀ ਦੋ ਆਈ ਹੁੰਦਾ ਮੰਡੀ ਦੀ ਤਾਂ ਮੰਡੀ ਮੰਦੀ ਗੱਲ ਦੱਸਾਂ
ਗਿਣ ਕੇ
ਕਿਹੜੇ
ਨਾ।
ਕੋਈ ਰੌਲਾ ਆਪਾਂ ਲੈਣੇ
ਲੈਤੇ ਨੇ ਬਾਈ?
23,000
23 ਦੇ ਲੈ ਦੇ 23 ਦੇ।
23,000 ਦੇ। ਹਾਂਜੀ।
ਕਿਹੜੇ ਲੈਤੇ ਨੇ ਦਿਖਾਓ ਇੱਕ ਵਾਰੀ।
ਆ ਤੇ
ਇਹ ਕਾਲਾ ਤੇ
ਹਾਂ,
23,000 ਰੁਪਏ ਦੇ।
ਹਾਂਜੀ ਹਾਂ
ਅਸੀਂ ਮੈਂ ਪਰਸੋਂ ਰਾਤ ਮੈਂ ਵੇਚਣ ਮੈਨੂੰ ਕਹਿੰਦਾ
ਘਰੇ ਰੱਖਣ ਵਾਸਤੇ ਲੈਣੇ ਜਾਂ ਵਪਾਰ ਦਾ ਹੀ ਕੰਮ ਆ ਬਾਈ?
ਵੀਰੇ, ਵਪਾਰ ਦਾ,
ਪਹਿਲਾਂ ਆ ਗਈ
ਵਪਾਰ ਦਾ ਕੰਮ ਆ।
ਵਪਾਰ ਦਾ।
ਉਹਨਾਂ ਨੇ ਕਹਿਣਾ ਮੈਂ ਤੇਰੀ
ਕਿਹੜਾ ਪਿੰਡ ਆ ਬਾਈ?
ਪਟਿਆਲਾ ਵੀਰੇ।
ਪਟਿਆਲਾ।
ਹਾਂ।
ਨੰਬਰ ਆ ਜ਼ਿਆਦਾ ਆਪਣਾ ਨੰਬਰ ਬੋਲ ਦਿਓ।
13,500।
ਨੰਬਰ ਕਿਹਦਾ ਵੀਰੇ ਮੇਰਾ?
ਹਾਂ, ਫੋਨ ਨੰਬਰ।
99140 13430।
ਹਾਂਜੀ। ਨਾਮ ਕੀ ਆ ਆਪਣਾ?
ਮਰੀਕ ਖਾਨ ਆ ਵੀਰੇ।
ਅਮਰੀਕ ਖਾਨ।
ਹਾਂ,
ਕਿੰਨੀ ਕੁ ਦੇਰ ਹੋ ਗਈ ਬਾਈ ਕੰਮ ਕਰਦੇ ਨੂੰ?
ਬਹੁਤ ਚਿਰ ਹੋ ਗਿਆ।
ਅੱਛਾ ਜੀ।
ਪੈਸੇ ਦੇ ਦੀ ਮਾੜੇ ਜਿਹੇ।
ਹਾਂ ਹਾਂ, ਦੇ ਦਿਓ, ਕੋਈ ਨਹੀਂ।
ਅਗਲੇ ਨੂੰ ਐ ਹੋ ਜਾਂਦਾ ਵੀ ਹਾਂ ਸਹੀ ਵੀਡੀਓ ਬਣਾ ਰਹੇ ਨੇ ਜਾਂ ਪੈਸੇ ਗਿਣਦਾ ਵਿੱਚ, ਕਿਉਂਕਿ ਆਪਾਂ ਕਿਹੜਾ ਕੋਈ ਜਾਲੀ ਦਿਖਾ ਰਹੇ ਹਾਂ।
ਉਹ ਬੰਦੇ ਕਹਿੰਦੇ ਮੈਂ ਯਾਰ ਮੈਂ 2 ਘੱਟ 70 ਦੀ ਆਉਂਗਾ।
ਪਿੱਛੇ ਹੋ ਕੇ ਸਾਰਾ ਫਰੇਮ ਖੁੱਲਾ ਕਰ ਲਾ।
ਉਹ ਬੰਦੇ ਕਹਿੰਦੇ ਦਈ ਨਾ ਦਈ ਨਾ। ਮੈਂ ਕਿਹਾ ਕਿਉਂ? ਕਹਿੰਦੇ ਯਾਰ ਅਸੀਂ ਪਹਿਲਾਂ ਬੈਠੇ। ਮੈਂ ਕਿਹਾ ਇਹ ਗੱਲ ਗਲਤ ਹੈ, ਤੁਸੀਂ ਆਪਣੇ ਜ਼ਬਾਨੋਂ ਨਹੀਂ ਆਖਿਆ ਵੀ ਇਹਨਾਂ ਨਾਲ ਗੱਲ ਕਰਨਾ ਕੋਈ ਨਹੀਂ। ਫੇਰ ਰਾਤ ਦੀ ਮੇਰੀ ਮੈਂ 2 ਘੱਟ 70 ਮੰਗਦਾ ਸੀ, ਮੇਰੀ ਮੈਂ ਬੋਲੀ 75,000 ਦੀ ਹੋ ਗਈ, ਪਰ ਮੈਂ ਰੱਖਿਆ 2 ਘੱਟ 70 ਹੀ ਹੈ। ਹੈਂ? ਹਾਂ ਠੀਕ ਹੈ, ਤੁਸੀਂ ਮੇਰਾ ਪਿੰਡ ਹੈ ਢੱਡਰੀਆਂ, ਤੁਸੀਂ ਮੈਨੂੰ ਜਾਣਦੇ ਹੋ, ਤੁਸੀਂ ਮੇਰੇ ਘਰੇ ਆ ਗਏ,
ਸੌਦਾ ਕਰਵਾ ਲੈਂਦੇ ਨੇ ਮੈਂ ਸੁਣਾ ਕੀ
ਕਹਿ ਦਿੰਦੇ ਨੇ ਉਹ ਵੀ
ਤੁਸੀਂ ਮੈਂ ਲੈਂਦੇ ਹੋ।
ਅਮਾਰ ਕੇ ਗਿਣ ਲਾ ਹੁਣ ਇਹਨਾਂ ਨੂੰ।
ਮੈਂ ਕਿਹਾ ਵੀ ਮੈਂ ਚਾਹ ਪਾਣੀ ਕਰਾ ਲਿਆ।
ਕਹਿਣੇ ਵੀ
ਜਦੋਂ ਮੈਂ ਬਾਹਰੋਂ ਬੰਦੇ ਇੱਕ ਹੋਰ ਆਉਂਦੇ ਨੇ, ਉਹਨਾਂ ਨੂੰ ਮੈਂ ਇਹ ਗੱਲ ਕਹਿਤੀ ਵੀ ਬੰਦੇ ਬੈਠੇ ਨੇ, ਤੁਸੀਂ ਮੈਨੂੰ ਕਹਿ ਦੋ ਕੋਈ ਨਹੀਂ, ਇਹਨਾਂ ਨਾਲ ਗੱਲ ਕਰਨਾ ਆਪਾਂ ਫੇਰ ਕਰ ਲਾਂਗੇ।
ਹੂੰ ਹੂੰ
ਫੇਰ ਤਾਂ ਮੇਰੇ ਤਾਂ ਕੋਈ ਕਸੂਰ ਨਹੀਂ, ਮੈਂ ਤਾਂ ਫਿਰ ਉਹਨਾਂ ਦੀ ਗੱਲ ਕਰੂੰਗਾ।
ਬੋਲਦੇ ਮਾੜਾ ਮੋਟਾ ਪੈਸੇ ਗਿਣਦੇ ਨੇ ਬਾਈ ਦਾ ਹੁਣ ਇੰਨਾ
ਮੈਂ ਜਦੋਂ 2 ਘੱਟ 70 ਮੰਗ ਲਿਆ, ਫੇਰ ਸਾਰੀ ਖੜੇ ਹੋ ਗਏ।
ਫਿਰਦੇ ਨੇ ਮੈਂ
ਬਰਾੜ ਹੋਰੀ ਕਿੱਧਰ ਵਗੇ?
ਉਹ ਤਾਂ ਲੰਘ ਗਏ, ਪੂਰੀ ਫਿਰਦੇ ਹੋਣਗੇ।
ਆਹੋ, ਤੈਨੂੰ ਮੈਂ ਕਹੀ ਤਾਂ ਜਾਂਦਾ। ਫੜਾ ਬਾਈ ਨੂੰ ਬਣਾ ਦੇ ਨਾ ਆ ਗਿਣੋ ਜੀ। ਲੈ ਮੈਂ ਕੱਲਾ ਕੱਲਾ ਆ ਜਾ ਇਹਨਾਂ ਦੇ ਬੂਹੇ ਮੈਂ ਦਿੰਦਾ।
ਬਸ ਨਿਬੜ ਗਿਆ ਕੰਮ। ਆਹ ਦੋਵੇਂ ਨੇ ਬਾਈ।